ਉਹਨਾਂ ਨੂੰ ਦੱਸੋ ਕਿ ਬਾਬਾ ਜੋਰਾਵਰ ਸਿੰਘ ਕੌਣ ਸੀ, ਉਹਨਾਂ ਨੂੰ ਦੱਸੋ ਬਾਬਾ ਫਤਿਹ ਸਿੰਘ ਕੌਣ ਸੀ। ਅੱਜ ਜੇ ਅਸੀਂ ਇੱਕ ਛੱਤ ਥੱਲੇ ਸਾਹ ਲੈ ਰਹੇ ਹਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਕਰਕੇ। ਆਪਣੇ ਬੱਚਿਆਂ ਨੂੰ ਪਿਆਰ ਕਰਨਾ ਸਿਖਾਓ। ਤੁਸੀਂ ਆਪਣੇ ਬੱਚਿਆਂ ਨੂੰ ਬਹਿ ਕੇ ਕਦੀ ਸੰਸਕਾਰ ਦਿੱਤੇ ਹੀ ਨਹੀਂ। ਦੁਨੀਆ ਦੇ ਵਿੱਚ ਸਭ ਤੋਂ ਵੱਡਾ ਪਾਪ ਹੈ ਕਿਸੇ ਦਾ ਮਨ ਦੁਖਾਣਾ। ਮੈਂ ਜਿੰਨੀਆਂ ਵੀ ਲੜਾਈਆਂ ਅੱਜ ਤੱਕ ਪੇਰੈਂਟਸ ਦੇਖੀਆਂ, ਉਹ ਇਸ ਗੱਲ ਤੇ ਸਮਾਪਤ ਹੁੰਦੀਆਂ। ਮੇਰੇ ਲਈ ਇਹ ਸਕੂਲ ਨਹੀਂ, ਮੇਰੇ ਲਈ ਇਹ ਮੰਦਿਰ ਹੈ, ਮੇਰੇ ਲਈ ਇਹ ਤੀਰਥ ਹੈ। ਮੈਂ ਉੱਥੇ ਬੈਠਾ ਬਹੁਤ ਕੁਝ ਸੋਚ ਰਿਹਾ ਸੀ। ਮੈਂ ਬੇਨਤੀ ਕਰਨਾ ਚਾਹਾਂ, ਮੈਂ ਬਹੁਤ ਖੁਸ਼ਨਸੀਬ ਸਮਝਦਾ ਜਦੋਂ ਮੈਨੂੰ ਸਕੂਲ ਦੇ ਵਿੱਚ ਖਾਸ ਕਰ ਬੋਲਣ ਦਾ ਮੌਕਾ ਮਿਲਦਾ ਹੈ, ਕਿਉਂਕਿ ਸਕੂਲ ਨੂੰ ਸਿਰਫ ਸਕੂਲ ਨਾ ਸਮਝੋ, ਇਹ ਘੁਮਿਆਰ ਦਾ ਘਰ ਹੈ। ਘੁਮਿਆਰ ਜਿਹੜੇ ਹੁੰਦੇ ਨੇ ਉਹ ਮਿੱਟੀ ਦੇ ਭਾਂਡਿਆਂ ਨੂੰ ਸ਼ੇਪ ਦਿੰਦੇ ਨੇ, ਜਿਹਦੇ ਕਾਰਨ ਬੱਚਾ ਵੱਡਾ ਹੋ ਕੇ ਉਹਨਾਂ ਦੀ ਸ਼ੇਪ ਲੈਂਦਾ ਤੇ ਉੱਦਾਂ ਦਾ ਉਹ ਕਿਰਦਾਰ ਬਣਾਉਂਦਾ। ਜਿੰਨੇ ਵੀ ਟੀਚਰ ਸਾਹਿਬਾਨ, ਮਾਂ-ਬਾਪ ਮੇਰੀਆਂ ਗੱਲਾਂ ਸੁਣ ਰਹੇ ਨੇ, ਮੈਂ ਤੁਹਾਡੇ ਤੋਂ ਸਮਝਦਾਰ ਨਹੀਂ ਹੈਗਾ, ਪਰ ਦੁਨੀਆ ਦਾ ਮਾਹੌਲ ਦੇਖ ਕੇ ਤੁਹਾਡੇ ਚਰਨਾਂ 'ਚ ਦੋ ਕੁ ਚਾਰ ਬੇਨਤੀਆਂ ਕਰਨਾ ਚਾਹੁੰਦਾ, ਜ਼ਰੂਰ ਸਵੀਕਾਰ ਕਰਿਓ। ਉਸ ਮਾਂ ਦਾ ਸਫ਼ਰ ਹਸਪੀਟਲ 'ਚ ਖੁਸ਼ੀ ਦੇ ਹੰਝੂਆਂ ਤੋਂ ਲੈ ਕੇ ਬੁਢਾਪੇ 'ਚ ਉਹਦੇ ਬੱਚਿਆਂ ਦਾ ਨਾਂ ਪੁੱਛਣਾ, ਉਹਨਾਂ ਹੰਝੂਆਂ ਤੱਕ ਦਾ ਜਿਹੜਾ ਸਫ਼ਰ ਹੈ ਉਹ ਕਰਮਾਂ ਦਾ ਸਫ਼ਰ ਹੈ। ਇੱਕ ਮਾਂ ਦੇ ਘਰ ਜਦੋਂ ਔਲਾਦ ਜੰਮਦੀ ਹੈ, ਮਾਂ ਬਹੁਤ ਖੁਸ਼ ਹੁੰਦੀ ਹੈ ਕਿ ਮੇਰੇ ਘਰੇ ਮੁੰਡਾ ਜੰਮਿਆ, ਮੇਰੇ ਘਰੇ ਕੁੜੀ ਜੰਮੀ ਹੈ। ਮਾਂ ਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਹੁੰਦੇ ਨੇ। ਪਰ ਉਹੀ ਬੱਚੇ ਵੱਡੇ ਹੋ ਕੇ ਆਪਣੇ ਮਾਂ-ਬਾਪ ਦਾ ਕਹਿਣਾ ਨਹੀਂ ਮੰਨਦੇ, ਜ਼ੁਬਾਨ ਲੜਾਉਂਦੇ ਨੇ, ਲੜਦੇ ਨੇ, ਆਖੇ ਤੋਂ ਬਾਹਰ ਹੋ ਜਾਂਦੇ ਨੇ। ਤਾਂ ਮਾਂ-ਬਾਪ ਬਹਿ ਕੇ ਸੋਚਦੇ ਨੇ ਕਿ ਸਾਰੀ ਜ਼ਿੰਦਗੀ ਮੈਂ ਕਿਹਦੇ ਲਈ ਕੀਤਾ, ਮੈਂ ਕਿਹਦੇ ਲਈ ਸਾਰੀ ਜ਼ਿੰਦਗੀ ਭੱਜਦੀ ਰਹੀ, ਆਪਣੇ ਹਸਬੈਂਡ ਨਾਲ ਵੀ ਲੜਦੀ ਰਹੀ, ਅਸੀਂ ਇਕੱਠੇ ਰਹਿਣ ਦੇ ਲਈ ਸਿਰਫ ਆਪਣੇ ਬੱਚਿਆਂ ਲਈ ਜਦੋਜਹਿਦ ਕਰਦੇ ਰਹੇ ਕਿ ਅਸੀਂ ਇਕੱਠੇ ਰਹਿਣਾ ਆਪਣੇ ਬੱਚਿਆਂ ਦੇ। ਮੈਂ ਜਿੰਨੀਆਂ ਵੀ ਲੜਾਈਆਂ ਅੱਜ ਤੱਕ ਪੇਰੈਂਟਸ ਦੇਖੀਆਂ, ਉਹ ਇਸ ਗੱਲ ਤੇ ਸਮਾਪਤ ਹੁੰਦੀਆਂ ਕਿ ਬੱਚੇ ਰੁਲ ਜਾਣਗੇ। ਕਿੰਨੀਆਂ ਮਾਵਾਂ, ਕਿੰਨੇ ਬਾਪ ਆਪਣੇ ਬੱਚਿਆਂ ਦੇ ਲਈ ਕੀ ਕੀ ਕੰਪਰੋਮਾਈਜ਼ ਕਰਦੇ ਨੇ ਕਿ ਸਾਡੇ ਬੱਚੇ ਪੜ੍ਹ ਲਿਖ ਜਾਣ, ਬੱਚਿਆਂ ਦੀ ਪਰਵਰਿਸ਼ ਵੱਡੀ ਵਧੀਆ ਹੋ ਜਾਵੇ ਤੇ ਬੱਚੇ ਕੱਲ ਨੂੰ ਸਾਨੂੰ ਪੁੱਛਣ। ਪਰ ਮਾਫੀ ਚਾਹਨਾ, ਜਦੋਂ ਤੱਕ ਕਰਮਾਂ ਦਾ ਗੇਟ ਚੋਂ ਨਹੀਂ ਨਾ ਤੁਸੀਂ ਨਿਕਲਦੇ, ਕਰਮ ਦੁਨੀਆ 'ਚ ਸਭ ਤੋਂ ਉੱਚਲੀ ਚੀਜ਼ ਹੈ ਕਰਮ, ਧਰਮ ਤੋਂ ਵੀ ਉੱਪਰ। ਤੁਸੀਂ ਜਿੰਨੇ ਮਰਜ਼ੀ ਵੱਡੇ ਧਰਮੀ ਬਣ ਜਾਓ, ਜਦੋਂ ਤੱਕ ਤੁਸੀਂ ਕਰਮੀ ਨਹੀਂ ਬਣ ਸਕਦੇ, ਤੁਸੀਂ ਕਿਸੇ ਕੰਮ ਦੇ ਇਨਸਾਨ ਨਹੀਂ। ਮੈਨੂੰ ਜਦੋਂ ਵੀ ਕਿਸੇ ਸਕੂਲ ਦਾ ਇਨਵੀਟੇਸ਼ਨ ਆਉਂਦਾ, ਅੱਜ ਵੀ ਮੇਰੇ ਕੋਲ 6 ਇਨਵੀਟੇਸ਼ਨ ਨੇ, 2 ਯੂਨੀਵਰਸਿਟੀਆਂ ਨੇ, 4 ਸਕੂਲ ਨੇ, ਤੇ ਜਿਹਦੇ ਵਿੱਚ ਮੈਂ ਜਾ ਕੇ 5-5 ਮਿੰਟ ਇੱਕੋ ਹੀ ਤਰ੍ਹਾਂ ਦੀ ਬੇਨਤੀ ਕਰਨੀ ਹੈ, ਉਹ ਹੈ ਕਿ ਆਪਣੇ ਬੱਚਿਆਂ ਨਾਲ ਵਕਤ ਗੁਜ਼ਾਰੋ। ਸਕੂਲ ਦੇ ਵਿੱਚ ਕ੍ਰਿਸਮਸ ਮਨਾਉਣ ਦੇ ਨਾਲ ਨਾਲ ਉਹਨਾਂ ਨੂੰ ਚਾਰ ਸਾਹਿਬਜ਼ਾਦਿਆਂ ਬਾਰੇ ਵੀ ਦੱਸੋ। ਉਹਨਾਂ ਨੂੰ ਦੱਸੋ ਕਿ ਬਾਬਾ ਜੋਰਾਵਰ ਸਿੰਘ ਕੌਣ ਸੀ, ਉਹਨਾਂ ਨੂੰ ਦੱਸੋ ਬਾਬਾ ਫਤਿਹ ਸਿੰਘ ਕੌਣ ਸੀ। ਸ਼ਰਮ ਮਹਿਸੂਸ ਨਾ ਕਰੋ। ਜਿਸ ਇਨਸਾਨ ਦੇ ਵਿੱਚ ਕਾਈਂਡਨੈਸ ਨਹੀਂ ਨਾ ਹੋ ਸਕਦੀ, ਦਇਆ ਨਹੀਂ ਹੋ ਸਕਦੀ, ਉਹ ਕਦੀ ਇਨਸਾਨ ਇੱਕ ਚੱਜ ਦਾ ਇਨਸਾਨ ਨਹੀਂ ਬਣ ਸਕਦਾ। ਯਾਦ ਰੱਖਿਓ ਮੇਰੀ ਗੱਲ। ਜਿਹੜੇ ਇਨਸਾਨ ਦੇ ਅੰਦਰ ਕਿਸੇ ਨੂੰ ਦੇਖ ਕੇ ਦਰਦ ਨਾ ਆਵੇ, ਕਿਸੇ ਦੇ ਜ਼ਖਮ ਨੂੰ ਦੇਖ ਕੇ ਇਹ ਨਾ ਮਹਿਸੂਸ ਹੋਵੇ ਕਿ ਰੱਬਾ ਕਿਉਂ, ਕਿ ਮੈਂ ਇਹਦੇ ਲਈ ਕੀ ਕਰ ਸਕਦਾ, ਉਹ ਇਨਸਾਨ ਕਹਾਉਣ ਦੇ ਕਾਬਿਲ ਨਹੀਂ ਹੈ। ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਮੈਂ ਬੇਨਤੀ ਕਰਨਾ ਚਾਹੁੰਦਾ ਆਪਣੇ ਬੱਚਿਆਂ ਨੂੰ ਬਿਠਾ ਕੇ ਕੋਲ ਦੱਸੋ ਉਹਨਾਂ ਨੂੰ ਬਾਬਾ ਜੋਰਾਵਰ ਸਿੰਘ ਕੌਣ ਸੀ।
ਕਾਹਦੇ ਲਈ ਸ਼ਹੀਦੀ ਦਿੱਤੀ ਉਹਨਾਂ ਨੇ? ਅੱਜ ਜੇ ਅਸੀਂ ਸਾਹ ਲੈ ਰਹੇ ਹਾਂ, ਪੂਰੀ ਦੁਨੀਆ ਇਸ ਗੱਲ ਦੀ ਗਵਾਹ ਹੈ, ਅੱਜ ਜੇ ਅਸੀਂ ਇੱਕ ਛੱਤ ਥੱਲੇ ਸਾਹ ਲੈ ਰਹੇ ਹਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਕਰਕੇ। ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ, ਉਹਨਾਂ ਬਾਰੇ ਦੱਸਿਓ ਬੱਚਿਆਂ ਨੂੰ। ਮੈਂ ਟੀਚਰਾਂ ਨੂੰ ਵੀ ਬੇਨਤੀ ਕਰਨਾ ਚਾਹਨਾ, ਪਤਾ ਨਹੀਂ ਸਾਡੇ ਇਤਿਹਾਸ ਦੇ ਵਿੱਚ ਕਦੋਂ ਇਹ ਚੈਪਟਰ ਆਣਗੇ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਪਰ ਤੁਹਾਡੇ ਚਰਨਾਂ 'ਚ ਬੇਨਤੀ ਹੈ ਟੀਚਰਾਂ ਦੇ ਕਿ ਤੁਸੀਂ ਸਕੂਲ 'ਚ ਹਫ਼ਤੇ 'ਚ ਇੱਕ ਦਿਨ ਬੱਚਿਆਂ ਨਾਲ ਜ਼ਰੂਰ ਲਾਇਆ ਕਰੋ। ਟੀਚਰ ਨੂੰ ਗੁਰੂ ਦਾ ਦਰਜਾ ਹੈ, ਸਿਰਫ ਨਾਮ ਲਈ ਨਹੀਂ ਦਿੱਤਾ ਗਿਆ, ਸੱਚੀਓ 'ਚ ਹੀ ਟੀਚਰ ਗੁਰੂ ਹੈ। ਅਸੀਂ ਵੀ ਸਕੂਲਾਂ 'ਚ ਪੜ੍ਹੇ ਹਾਂ, ਭਾਵੇਂ ਅਸੀਂ ਪੜ੍ਹਾਈ 'ਚ ਇੰਨੇ ਵਧੀਆ ਨਹੀਂ ਸੀ, ਪਰ ਹਮੇਸ਼ਾ ਹੀ ਤਾਂਘ ਰਹਿੰਦੀ ਸੀ ਕਿ ਸਾਡੇ ਯੋਧਿਆਂ ਨੇ ਇੰਨਾ ਕੁਝ ਕਰਤਾ, ਸਾਡੀ ਤਾਂ ਔਕਾਤ ਹੀ ਕੀ ਹੈ। ਅੱਜ ਹਰ ਮਾਂ ਚਾਹੁੰਦੀ ਹੈ ਕਿ ਮੇਰਾ ਬੱਚਾ ਲਾਇਕ ਪੁੱਤਰ ਬਣੇ। ਕਿਹੜੀ ਮਾਂ ਚਾਹੁੰਦੀ ਹੈ ਕਿ ਮੇਰਾ ਪੁੱਤ ਵੱਡਾ ਹੋ ਕੇ ਮੈਨੂੰ ਨਾ ਪੁੱਛੇ? ਮਾਂ ਕਹਿੰਦੀ ਮੇਰਾ ਪੁੱਤ ਘੱਟ ਕਮਾ ਲਵੇ, ਪਰ ਮੇਰਾ ਪੁੱਤ ਮੇਰੀ ਇੱਜ਼ਤ ਕਰੇ, ਮਾਂ ਦੀ ਕਦਰ ਸਮਝੇ। ਉਹ ਕਦਰ ਤੁਹਾਡੀ ਤਾਂ ਹੀ ਸਮਝੇਗਾ, ਉਹ ਤੁਹਾਡੀ ਇੰਪੋਰਟੈਂਸ ਤਾਂ ਹੀ ਸਮਝੇਗਾ ਜੇ ਤੁਹਾਨੂੰ ਉਹਨੂੰ ਆਪਣਾ ਹੋਣਾ ਮਹਿਸੂਸ ਕਰਾਉਂਗੇ ਕਦੀ ਜ਼ਿੰਦਗੀ ਦੇ ਵਿੱਚ। ਉਹ ਬੜਾ ਖੂਬ ਲਿਖਿਆ ਕਿਸੇ ਨੇ ਕਿ ਕਿਸੇ ਦੀ ਕਮੀ ਤਾਂ ਤਾਂ ਹੀ ਮਹਿਸੂਸ ਹੋਊਗੀ ਨਾ, ਪਹਿਲਾਂ ਉਹਦੀ ਜ਼ਿੰਦਗੀ ਦੇ ਵਿੱਚ ਆਪਣੇ ਹੋਣ ਦੀ ਤਾਂ ਤਾਕਤ ਦਿਖਾਓ ਕਿ ਤੁਸੀਂ ਹੈਗੇ ਹੋ। ਆਪਣੇ ਬੱਚਿਆਂ ਨੂੰ ਲਾਡ ਪਿਆਰ ਕਰਨ ਦੇ ਨਾਲ ਨਾਲ ਉਹਨਾਂ ਨੂੰ ਸੰਸਕਾਰ ਵੀ ਦਿਓ ਇਨਸਾਨੀਅਤ ਦੇ। ਤੁਹਾਡਾ ਸਕੂਲ ਵਨ ਆਫ ਦਾ, ਮੈਂ ਸੁਣ ਰਿਹਾ ਸੀ ਕਿ ਹਾਈਦਰਾਬਾਦ ਦਾ ਬੈਸਟ ਸਕੂਲ ਹੈ। ਮੈਂ ਟੀਚਰਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਬੱਚਿਆਂ ਨੂੰ ਇਨਸਾਨੀਅਤ ਦੇ ਨਾਲ ਜੋੜੋ, ਜਿਹੜੀ ਸਭ ਤੋਂ ਵੱਡੀ ਚੀਜ਼ ਦੁਨੀਆ 'ਚ ਕੰਮ ਆਉਂਦੀ ਹੈ। ਮੈਂ ਬਹੁਤ ਵੱਡੇ ਵੱਡੇ ਡਾਕਟਰ ਦੇਖੇ ਨੇ, ਬਹੁਤ ਵੱਡੇ ਵੱਡੇ ਇੰਜੀਨੀਅਰ ਦੇਖੇ ਨੇ, ਪਰ ਜੇ ਉਹ ਇਨਸਾਨ ਨਹੀਂ ਨਾ ਬਣ ਸਕਦੇ, ਉਹ ਕਿਸੇ ਕੰਮ ਦੇ ਇੰਜੀਨੀਅਰ ਨਹੀਂ, ਉਹ ਕਿਸੇ ਕੰਮ ਦੇ ਡਾਕਟਰ ਨਹੀਂ। ਸਭ ਤੋਂ ਪਹਿਲਾਂ ਇਨਸਾਨੀਅਤ ਜ਼ਰੂਰੀ ਹੈ, ਦਇਆ ਜ਼ਰੂਰੀ ਹੈ, ਮੁਹੱਬਤ ਜ਼ਰੂਰੀ ਹੈ। ਆਪਣੇ ਬੱਚਿਆਂ ਨੂੰ ਪਿਆਰ ਕਰਨਾ ਸਿਖਾਓ ਕਿ ਬੱਚੇ, ਜੇ ਤੇਰੇ ਕੋਲ ਦੋ ਕੱਪੜੇ ਨੇ ਤਾਂ ਇੱਕ ਕੱਪੜਾ ਜੇ ਕਿਸੇ ਦੇਣ ਦੀ ਵਾਰੀ ਆਏ ਤਾਂ ਝਿਜਕਾਣਾ ਨਹੀਂ। ਇਹ ਅਸੀਂ ਸਭ ਪਰਮਾਤਮਾ ਦੇ ਬੱਚੇ ਹਾਂ, ਆਪਣੇ ਬੱਚਿਆਂ ਨੂੰ ਦੇਣਾ ਸਿਖਾਓ। ਅੱਜ ਕਿਸੇ ਬੱਚੇ ਕੋਲ ਕੋਈ ਚੀਜ਼ ਮੰਗ ਕੇ ਦੇਖ ਲਓ, ਕਹਿੰਦਾ ਨਹੀਂ, ਉਤੋਂ ਮਾਂ ਵੀ ਅੱਖਾਂ ਕੱਢਦੀ ਹੈ। ਮਾਵਾਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਪਰਵਰਿਸ਼ ਦੇ ਵਿੱਚ ਯੋਧੇ ਬਣਾਓ। ਜਿੱਦਾਂ ਦਾ ਆਪਾਂ ਖਾਂਦੇ ਆ, ਉਦਾਂ ਦਾ ਸਰੀਰ ਬਣ ਜਾਂਦਾ, ਤਾਂ ਜਿੱਦਾਂ ਦਾ ਆਪਾਂ ਸੁਣਦੇ ਆ, ਉਦਾਂ ਦਾ ਕਿਰਦਾਰ ਬਣ ਜਾਂਦਾ। ਬੰਦੇ ਦਾ ਕੱਦ ਉਹਦੀ ਹਾਈਟ ਤੋਂ, ਉਹਦੀ ਪਦਵੀ ਤੋਂ ਨਹੀਂ ਮਾਣਿਆ ਜਾਂਦਾ। ਉਹਦਾ ਕੱਦ ਉਹਦੀ ਜਿਹੜਾ 2 ਇੰਚ ਦਾ ਦਿਮਾਗ ਹੈ, ਉਹਦੇ 'ਚ ਕੀ ਭਰਿਆ ਹੋਇਆ, ਉੱਥੋਂ ਮਾਣਿਆ ਜਾਂਦਾ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਮੈਂ ਤੁਹਾਡੇ ਕੋਲ ਕੁਝ ਲੈਣ ਨਹੀਂ ਆਇਆ। ਬਸ ਮੈਂ ਜਦੋਂ ਦੁਨੀਆ ਦਾ ਮਾਹੌਲ ਦੇਖਦਾ ਤਾਂ ਦੁੱਖ ਲੱਗਦਾ ਕਿ ਉਹੀ ਮਾਂ-ਬਾਪ ਜਦੋਂ ਬੱਚਾ ਘਰ ਜਨਮ ਲੈਂਦਾ ਤਾਂ ਰੋ ਕੇ ਖੁਸ਼ੀ ਮਨਾਉਂਦੇ ਨੇ, ਉਹੀ ਕੱਲ ਨੂੰ ਮਾਂ-ਬਾਪ ਵੱਡੇ ਹੋ ਕੇ ਜੀ ਤਿੰਨ ਮੁੰਡੇ ਨੇ ਪੁੱਛਦੇ ਨਹੀਂ, ਦੋ ਕੁੜੀਆਂ ਨੇ ਪੁੱਛਦੀਆਂ ਨਹੀਂ। ਸੌਰੀ ਟੂ ਸੇ, ਉਹਨਾਂ ਦੇ ਵਿੱਚ ਤੁਹਾਡੇ ਸੰਸਕਾਰ ਦੀ ਕਮੀ ਹੈ। ਤੁਸੀਂ ਆਪਣੇ ਬੱਚਿਆਂ ਨੂੰ ਬਹਿ ਕੇ ਕਦੀ ਸੰਸਕਾਰ ਦਿੱਤੇ ਹੀ ਨਹੀਂ, ਕਦੀ ਬਹਿ ਕੇ ਮੋਰਲ ਵੈਲਿਊਜ਼ ਦੀ ਉਹਨਾਂ ਨਾਲ ਗੱਲਾਂ ਕੀਤੀਆਂ ਹੀ ਨਹੀਂ। ਬਸ ਦੌੜ 'ਚ ਲੱਗੇ ਹੋਏ ਹੋ ਕਿ ਨੰਬਰ ਲੈ ਕੇ ਆ, ਫਸਟ ਆ, ਫਸਟ ਆ, ਫਸਟ ਆ, ਫਸਟ ਆ, ਫਸਟ ਆ।
ਫਸਟ ਜ਼ਿੰਦਗੀ ਦੇ ਵਿੱਚ ਜਿਹੜਾ ਸਾਨੂੰ ਪਰਮਾਤਮਾ ਨੇ ਇਸ ਦੁਨੀਆ ਦੇ ਵਿੱਚ ਭੇਜਿਆ ਨਾ, ਇਹ ਮੇਲਾ ਹੈ। ਜਿਵੇਂ ਆ ਮੇਲਾ ਲੱਗਿਆ ਹੋਇਆ ਨਾ, ਐਗਜ਼ੀਬਿਸ਼ਨ ਲੱਗੀ ਹੋਈ ਹੈ, ਇਹਦੇ ਚੋਂ ਕੋਈ ਚੀਜ਼ ਤੁਸੀਂ ਪੱਟ ਕੇ ਘਰ ਨਹੀਂ ਲੈ ਕੇ ਜਾ ਸਕਦੇ। ਆਨੰਦ ਮਾਣੋ ਤੇ ਜਾਓ। ਉਵੇਂ ਹੀ ਇਹ ਦੁਨੀਆ ਦਾ ਮੇਲਾ ਹੈ। ਇਹ ਤੁਹਾਨੂੰ ਕੁਝ ਘੜੀ ਲਈ, ਕੋਈ ਕਿਸੇ ਨੂੰ 50 ਸਾਲ ਲਈ ਮਿਲਿਆ, ਕਿਸੇ ਨੂੰ 30 ਸਾਲ ਲਈ ਮਿਲਿਆ। ਇਹ ਸਿਰਫ ਮੇਲੇ ਦਾ ਆਨੰਦ ਮਾਣੋ। ਕੋਸ਼ਿਸ਼ ਕਰੋ ਕਿ ਇਸ ਮੇਲੇ ਦੇ ਵਿੱਚ ਕਿਸੇ ਦਾ ਮਨ ਨਾ ਦੁਖਾ ਦਿਓ। ਦੁਨੀਆ ਦੇ ਵਿੱਚ ਸਭ ਤੋਂ ਵੱਡਾ ਪਾਪ ਹੈ ਕਿਸੇ ਦਾ ਮਨ ਦੁਖਾਣਾ। ਕਹਿੰਦੇ ਕਿਸੇ ਨੂੰ ਖੁਸ਼ੀ ਦੇ ਸਕੋ ਜਾਂ ਨਾ ਦੇ ਸਕੋ, ਕੋਈ ਗੱਲ ਨਹੀਂ, ਪਰ ਕਿਸੇ ਨੂੰ ਹੰਝੂ ਨਾ ਦਿਓ, ਕਿਸੇ ਦੇ ਹੰਝੂਆਂ ਦਾ ਕਾਰਨ ਨਾ ਬਣਿਓ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਸ਼ਿਸ਼ ਕਰਿਆ ਕਰੋ ਕਿ ਇਹਨਾਂ ਅੱਖੀਆਂ ਦੇ ਨਾਲ ਕਿਸੇ ਦਾ ਭਲਾ ਹੀ ਕਰ ਸਕੋ, ਜੇ ਭਲਾ ਕਰਨ ਤੇ ਆਓ, ਕਿਸੇ ਦਾ ਨੁਕਸਾਨ ਨਾ ਕਰ ਸਕੋ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ ਕਿ ਕਿਸੇ ਦੀ ਨਿੰਦਿਆ ਕਰਨਾ, ਕਿਸੇ ਦੀ ਚੁਗਲੀ ਕਰਨਾ, ਉਹਦਾ ਮਲ ਮੂਤਰ ਆਪਣੀ ਜੀਭ ਨਾਲ ਸਾਫ਼ ਕਰਨ ਦੇ ਬਰਾਬਰ ਹੈ, ਜੇ ਇਨਸਾਨ ਕਿਸੇ ਦੀ ਚੁਗਲੀ ਤੇ ਕਿਸੇ ਦੀ ਨਿੰਦਿਆ ਕਰਦਾ। ਅੱਜ ਤੁਸੀਂ ਆਪਣੇ ਬੱਚਿਆਂ ਨੂੰ ਝੂਠ ਬੋਲਣਾ ਸਿਖਾਓਗੇ, ਉਹ ਕੱਲ ਨੂੰ ਤੁਹਾਡੇ ਤੇ ਹੀ ਝੂਠ ਬੋਲਣਗੇ। ਅੱਜ ਜਿਵੇਂ ਇੱਕ ਮਾਂ-ਬਾਪ ਆਪਣੇ ਬਾਪ ਨੂੰ, ਆਪਣੀ ਮਾਂ ਨੂੰ ਬੱਚਿਆਂ ਦੀ ਦਾਦੀ ਨਾਲ ਵਤੀਰਾ ਕਰਨਗੇ, ਉਹ ਦਿਨ ਦੂਰ ਨਹੀਂ ਕਿ ਜਦੋਂ ਉਹੀ ਸਰਕਲ ਘੁੰਮ ਕੇ ਤੁਹਾਡੇ ਤੇ ਆਣਾ, ਭਾਵੇਂ ਉਹ ਮੇਰੀ ਘਰੇ ਮਾਂ ਹੀ ਕਿਉਂ ਨਾ ਹੋਵੇ। ਮੈਂ ਚਾਹ ਕੇ ਵੀ ਆਪਣੀ ਮਾਂ ਦੇ ਕਰਮ ਨਹੀਂ ਕੱਟ ਪਾਉਂਗਾ ਜੇ ਮੇਰੀ ਮਾਂ ਨੇ ਆਪਣੀ ਸੱਸ ਨੂੰ ਕਲਪਾਇਆ। ਆਪਣੇ ਮਾੜੇ ਕਰਮ ਨਾ ਕਰੋ, ਕਰਮਾਂ ਦਾ ਗੇਟ ਬਹੁਤ ਮਾੜਾ ਹੈ। ਦੁਨੀਆ ਦੇ ਵਿੱਚ ਇੱਕੋ ਹੀ ਸੱਚ ਹੈ, ਉਹ ਹੈ ਕਰਮ। ਜਿੰਨਾ ਮਰਜ਼ੀ ਧਰਮੀ ਹੋ ਜਿਓ, ਜਿੰਨਾ ਮਰਜ਼ੀ ਰੱਬ ਨੂੰ ਮੰਨ ਲਿਓ, ਰੱਬ ਦੇ ਘਰ ਮੇਰੀ ਸਪੀਚ ਨੋਟ ਹੋ ਕੇ ਨਹੀਂ ਮੇਰੇ ਕਰਮ ਲਿਖੇ ਜਾਣੇ। ਮੇਰਾ ਕਿਰਦਾਰ ਦੇਖਿਆ ਜਾਣਾ, ਮੇਰੀ ਸੋਚ ਦੇਖੀ ਜਾਣੀ ਹੈ, ਮੇਰੇ ਕਰਮ ਦੇਖੇ ਜਾਣੇ ਨੇ। ਮੈਂ ਚੰਗੀ ਜਿਹੀ ਸਪੀਚ ਦੇ ਕੇ ਤੁਹਾਡੀਆਂ ਹੱਥਾਂ ਦੀਆਂ ਤਾੜੀਆਂ ਜ਼ਰੂਰ ਮਰਵਾ ਸਕਦਾ, ਵਾਹ ਵਾਹ ਕਰਵਾ ਸਕਦਾ, ਪਰ ਉਸ ਘਰ ਦੇ ਵਿੱਚ ਜਦੋਂ ਤੱਕ ਵਾਹ ਵਾਹ ਨਹੀਂ ਨਾ ਹੁੰਦੀ, ਉਦੋਂ ਤੱਕ ਮੇਰੀ ਵਾਹ ਵਾਹ ਕਰਾਉਣ ਦਾ ਕੋਈ ਫਾਇਦਾ ਨਹੀਂ। ਤਾਂ ਕੋਸ਼ਿਸ਼ ਕਰੋ ਕਿ ਉਸ ਘਰ ਦੇ ਵਿੱਚ ਵਾਹ ਵਾਹ ਹੋਵੇ। ਮੈਂ ਸਕੂਲਸ ਦੇ ਟੀਚਰਸ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਹਫ਼ਤੇ ਦੇ ਵਿੱਚ ਇੱਕ ਦਿਨ ਬੱਚਿਆਂ ਨਾਲ ਜ਼ਰੂਰ ਲਾਇਆ ਕਰੋ। ਅੱਜ ਜੇ ਤੁਸੀਂ ਕਿਸੇ ਦੇ ਬੱਚੇ ਨੂੰ ਸੁਧਾਰਨ ਦੇ ਵਿੱਚ ਆਪਣਾ ਜ਼ੋਰ ਲਾਓਗੇ ਨਾ, ਤੁਹਾਡੇ ਵੀ ਤਾਂ ਬੱਚੇ ਕਿਤੇ ਪੜ੍ਹ ਹੀ ਰਹੇ ਨੇ। ਇੱਕ ਮੈਂ ਛੋਟੀ ਜਿਹੀ ਸਟੋਰੀ ਤੁਹਾਨੂੰ ਸੁਣਾਉਂਗਾ, ਉਸ ਤੋਂ ਬਾਅਦ ਮੈਂ ਸਮਾਪਤੀ ਕਰੂੰਗਾ। ਇੱਕ ਵਾਰੀ ਰਾਖਸ਼ ਤੇ ਸਾਧੂ ਇਕੱਠੇ ਲੰਚ ਕਰਨ ਦਾ ਪਲਾਨ ਬਣਾਉਂਦੇ ਨੇ ਕਿ ਸਾਧੂ ਤੇ ਰਾਖਸ਼ ਇਕੱਠੇ ਬਹਿ ਕੇ ਲੰਚ ਕਰਨਗੇ ਅੱਜ। ਸ਼ਰਤ ਇੱਕ ਰੱਖੀ ਸਾਧੂਆਂ ਨੇ ਕਿ ਤਾਂ ਕਰਾਂਗੇ ਜੇ ਰੋਟੀ ਖਾਣ ਲਈ ਨਵਾਲਾ ਤੁਸੀਂ ਬਾਂਹ ਟੇਢੀ ਨਹੀਂ ਕਰੋਗੇ। ਰਾਖਸ਼ ਕਹਿੰਦੇ ਕੋਈ ਗੱਲ ਨਹੀਂ। ਰਾਖਸ਼ਾਂ ਨੇ ਲਾਈਨ ਲਾ ਲਈ, ਉਹਨਾਂ ਦੇ ਅੱਗੇ ਪਲੇਟਾਂ ਰੱਖਤੀਆਂ, ਖਾਣਾ ਖਾਣ ਲੱਗੇ ਤੇ ਬੁਰਕੀ ਚੱਕ ਲਈ, ਬਾਂਹ ਟੇਢੀ ਨਹੀਂ ਕਰਨੀ ਸੀ। ਤਾਂ ਉਹ ਟਰਾਈ ਕਰਦੇ ਰਹੇ, ਕਿਸੇ ਦੇ ਮੂੰਹ 'ਚ ਅੰਨ ਗਿਆ ਨਹੀਂ, ਉਹ ਬਹਿ ਗਏ। ਸਾਧੂਆਂ ਦੀ ਵਾਰੀ ਆ ਗਈ, ਮਹਾਤਮਾਵਾਂ ਦੀ ਵਾਰੀ ਆ ਗਈ, ਦੇਵਤਾਂ ਦੀ ਵਾਰੀ ਆ ਗਈ। ਉਹਨਾਂ ਨੇ ਦੋ ਲਾਈਨਾਂ ਲਾ ਲਈਆਂ ਆਹਮਣੇ ਸਾਹਮਣੇ। ਇੱਕ ਨੇ ਨਵਾਲਾ ਚੱਕਿਆ ਸਾਹਮਣੇ ਵਾਲੇ ਦੇ ਮੂੰਹ 'ਚ, ਸਾਹਮਣੇ ਵਾਲੇ ਨੇ ਨਵਾਲਾ ਚੱਕਿਆ ਤੁਹਾਡੇ ਮੂੰਹ 'ਚ। ਉਹੀ ਇਨਸਾਨੀਅਤ ਹੈ। ਤੁਸੀਂ ਕਿਸੇ ਦੇ ਮੂੰਹ 'ਚ ਨਵਾਲਾ ਪਾ ਕੇ ਤਾਂ ਦੇਖੋ, ਤੁਹਾਡੇ ਨਵਾਲੇ ਆਪਣੇ ਆਪ ਪਰਮਾਤਮਾ ਤੁਹਾਡੇ ਉਹ ਬਰਕਤ ਪਾਏਗਾ। ਕਿਸੇ ਦੇ ਬੱਚੇ ਨੂੰ ਆਪਣਾ ਬੱਚਾ ਸਮਝ ਕੇ ਉਹਦੇ ਚ ਪਰਵਰਿਸ਼ ਭਰੋ, ਮਗਰੋਂ ਨਾ ਲਾਓ ਉਹਨੂੰ ਕਿ ਇਹ ਮੇਰਾ ਕਿਹੜਾ ਬੱਚਾ ਹੈ। ਇੱਕ ਟੀਚਰ ਸਿਰਫ ਇੱਕ ਤਨਖਾਹ ਨਹੀਂ ਲੈਂਦੀ, ਇੱਕ ਟੀਚਰ ਇੱਕ ਬੱਚੇ ਦੇ ਵਿੱਚ ਉਹ ਚੀਜ਼ ਘੋਲਦੀ ਹੈ ਜਿਹੜੀ ਜ਼ਿੰਦਗੀ ਉਹ ਬੱਚੇ ਦੀ ਬਣਾਏਗੀ। ਮੈਂ ਜਦੋਂ ਸਕੂਲ ਪੜ੍ਹਦਾ ਸੀ ਨਾ, ਮੈਂ ਕਦੀ ਪਾਸ ਨਹੀਂ ਹੁੰਦਾ ਸੀ ਪੇਪਰਾਂ 'ਚ, ਮੈਂ ਬੜਾ ਫੇਲੀਅਰ ਬੱਚਾ ਸੀ।
ਤਾਂ ਜਿਹੜਾ ਸਭ ਤੋਂ ਮੁਸ਼ਕਿਲ ਸਬਜੈਕਟ ਸੀ ਮੇਰਾ, ਉਹ ਟੀਚਰ ਮੇਰੀ ਫੇਵਰੇਟ ਸੀ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਉਸ ਟੀਚਰ ਦਾ ਮੈਂ ਕਿਉਂ ਫੇਵਰੇਟ ਸੀ। ਉਸ ਟੀਚਰ ਨੇ ਮੈਨੂੰ ਹਮੇਸ਼ਾ ਕਹਿਣਾ ਕਿ ਮੇਰਾ ਫੇਵਰੇਟ ਬੱਚਾ ਅਨਮੋਲ, ਤੇ ਮੈਂ ਕਹਿਣਾ, ਮੈਡਮ, ਮੈਂ ਹਮੇਸ਼ਾ ਤੁਹਾਡੇ ਸਬਜੈਕਟ 'ਚੋਂ ਫੇਲ ਹੁੰਦਾ, ਮੇਰੀ ਕਲਾਸ 'ਚ ਟੌਪਰ ਵੀ ਨੇ, ਮੈਂ ਕਿਉਂ ਫੇਵਰੇਟ ਆ? ਉਹ ਕਹਿੰਦੇ, ਬੇਟਾ, ਇਹ ਸਾਰੇ ਬੱਚੇ ਨੇ, ਇਹ ਪੇਪਰਾਂ 'ਚ ਪਾਸ ਹੁੰਦੇ ਨੇ। ਇਹ 9th 10th ਦੀ ਗੱਲ ਮੈਂ ਤੁਹਾਨੂੰ ਦੱਸ ਰਿਹਾ, ਅੱਜ ਤੋਂ 15 ਸਾਲ ਪਹਿਲਾਂ। ਤਾਂ ਉਦੋਂ ਮੇਰੀ ਟੀਚਰ ਨੇ ਮੈਨੂੰ ਕਿਹਾ ਸੀਗਾ ਕਿ ਬੱਚੇ, ਸਟੂਡੈਂਟ ਵੱਡੇ ਹੋ ਕੇ ਕਾਮਯਾਬ ਤਾਂ ਸਾਰੇ ਹੋ ਜਾਂਦੇ ਨੇ, ਚੰਗਾ ਇਨਸਾਨ ਕੋਈ ਨਹੀਂ ਬਣਦਾ। ਤਾਂ ਚੰਗੇ ਇਨਸਾਨ ਬਣੋ, ਤੁਹਾਡੇ ਕਰਮਾਂ ਦਾ ਗੇਟ ਘੁੰਮ ਕੇ ਤੁਹਾਡੇ ਕੋਲ ਹੀ ਆਣਾ। ਜੋ ਬੀਜੂਗੇ ਉਹ ਵੱਢੂਗੇ, ਸਭ ਨੂੰ ਪਤਾ ਹੈ। ਔਰ ਜਿਹੜੀਆਂ ਮੈਂ ਗੱਲਾਂ ਕੀਤੀਆਂ, ਕੋਈ ਮੈਂ ਅਸਮਾਨ ਤੋਂ ਲਾਹ ਕੇ ਸਪੈਸ਼ਲ ਗੱਲਾਂ ਨਹੀਂ ਕੀਤੀਆਂ, ਨਾਰਮਲ ਗੱਲਾਂ ਤੁਹਾਡੇ ਮੇਰੇ ਵਾਲੀਆਂ। ਅਸੀਂ ਸਾਰੇ ਮਾਪੇ ਦੇ ਪੈਰੀ ਹੱਥ ਤਾਂ ਲਾਉਂਦੇ ਆ, ਪਰ ਮਾਪੇ ਦੀ ਗੱਲ ਨਹੀਂ ਮੰਨਦੇ। ਜਿਵੇਂ ਆਪਾਂ ਕਹਿੰਦੇ ਕਿ ਪਿਓ ਦੀ ਸੁਣਦੇ ਆ, ਪਿਓ ਨੂੰ ਮੰਨਦੇ ਆ, ਪਰ ਪਿਓ ਦੀ ਨਹੀਂ ਸੁਣਦੇ। ਆਪਣੇ ਬੱਚਿਆਂ ਨਾਲ ਬਹਿ ਕੇ ਉਹਨਾਂ ਨੂੰ ਦਿਖਾਇਆ ਕਰੋ। ਅਸੀਂ ਇੱਕ NGO ਚਲਾਉਂਦੇ ਆ, Ek Zaria ਫਾਊਂਡੇਸ਼ਨ, ਦੁਨੀਆ ਦੀ ਪਹਿਲੀ NGO ਹੈ ਜਿਹਦਾ ਕੋਈ ਅਕਾਊਂਟ ਨੰਬਰ ਨਹੀਂ ਹੈ। ਰੀਜ਼ਨ ਬੀਇੰਗ ਕਿ ਲੋਕਾਂ ਦੇ ਮਨ 'ਚ ਇਹ ਨਾ ਆਵੇ ਕਿ ਆਪਣੇ ਫਾਇਦੇ ਲਈ ਚੰਗੀਆਂ ਚੰਗੀਆਂ ਗੱਲਾਂ ਕਰਦੇ ਨੇ, at the end of the day ਇਹ ਸਰਵਿਸ ਕੋਈ ਪ੍ਰੋਵਾਈਡ ਕਰਾਣਗੇ ਜਾਂ ਕੋਈ ਪ੍ਰੋਡਕਟ ਵੇਚਣਗੇ। No, I don't want to sell any product, I don't want to sell any service to you. ਮੈਂ ਬਹੁਤ ਖੁਸ਼ ਹਾਂ ਆਪਣੀ ਜ਼ਿੰਦਗੀ ਦੇ ਵਿੱਚ, ਬਹੁਤ ਕੋੜਾ। ਕਈ ਵਾਰ ਮੈਨੂੰ ਸਪੀਚ ਦੇਣ ਦਾ ਮੌਕਾ ਨਹੀਂ ਮਿਲਦਾ, ਕਿਉਂਕਿ ਕਹਿੰਦੇ ਕੋਰਾ ਬਹੁਤ ਹੈ। ਤਾਂ ਮੈਂ ਨੰਬਰ ਤਾਂ ਉਹਦੇ ਘਰ ਬਣਾਣੇ ਨੇ ਨਾ, ਦੁਨੀਆ ਦੇ ਮੂਹਰੇ ਮੈਂ ਕੀ ਲੈਣਾ ਨੰਬਰ ਖੱਟ ਕੇ? ਮੇਰੇ ਮਾਪੇ ਮੇਰੇ ਤੋਂ ਖੁਸ਼ ਨੇ, ਮੇਰੇ ਯਾਰ ਮੇਰੇ ਤੋਂ ਖੁਸ਼ ਨੇ, ਮੈਂ ਆਪਣੇ ਆਪ ਤੋਂ ਖੁਸ਼ ਹਾਂ। ਉਸ ਤੋਂ ਇਲਾਵਾ ਮੈਂ ਦੁਨੀਆ ਤੋਂ ਲੈਣਾ ਵੀ ਕੀ ਹੈ? ਮੇਰੇ ਕਰਮਾਂ ਦਾ ਫਲ ਮੈਨੂੰ ਮਿਲ ਰਿਹਾ ਹੈ। ਜਿਹਨੂੰ ਸੋਚ ਸਮਝ ਆਏਗੀ ਉਹ ਅਮਲ ਕਰੇਗਾ, ਨਹੀਂ ਤਾਂ ਹੋਰ ਤਾਂ ਕੋਈ ਰੌਲਾ ਹੈ ਨਹੀਂ। ਬਹੁਤ ਚੰਗਾ ਲੱਗਿਆ ਕਿ ਤੁਹਾਡੇ ਸਕੂਲ ਦੇ ਵਿੱਚ ਆ ਕੇ ਮੈਂ ਬੱਚਿਆਂ ਦੇ ਦੇਖੇ, ਬਹੁਤ ਵਧੀਆ ਪ੍ਰੋਗਰਾਮ ਤੁਸੀਂ ਕਰ ਰਹੇ ਹੋ। ਮੇਰੀ ਸਕੂਲ ਵਾਲਿਆਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਮੋਰਲ ਵੈਲਿਊਜ਼ ਦੇ ਲੈਕਚਰ ਜ਼ਰੂਰ ਦਿਓ। ਜਦੋਂ ਤੱਕ ਤੁਸੀਂ ਇਹ ਚੀਜ਼ ਬੱਚਿਆਂ ਦੇ ਅੰਦਰ ਨਹੀਂ ਪਾਉਂਗੇ, ਇਨਸਾਨੀਅਤ, ਕਿ how to forgive, ਮਾਫ ਕਿਵੇਂ ਕਰਨਾ। ਬੱਚੇ ਰੰਜਿਸ਼ਾਂ ਲੈ ਕੇ ਜੀਂਦੇ ਨੇ ਕਿ ਮੈਨੂੰ ਮਾਰਿਆ ਸੀ ਨਾ, ਮੈਂ ਦੱਸੂਗਾ। Tell them how to forgive, what is the power of forgiveness, ਮਾਫ ਕਰਨਾ ਕੀ ਚੀਜ਼ ਹੈ। ਦੁਨੀਆ ਦਾ ਸਭ ਤੋਂ ਚੰਗਾ ਕਰਮ ਜੇ ਕਿਸੇ ਨੇ ਕਰਨਾ, ਉਹ ਮਾਫ ਕਰਨਾ। ਕਿਸੇ ਨੂੰ ਕਿਸੇ ਗਲਤੀ ਦਾ ਮਾਫ ਕਰ ਦੇਣਾ, ਜਾ ਮਹਾਰਾਜ ਦੇਖਣਗੇ, ਬਹੁਤ ਵੱਡੀ ਗੱਲ ਹੈ। ਪਰ ਜਦੋਂ ਤੁਸੀਂ ਕਿਸੇ ਨੂੰ ਮਾਫ ਕਰਦੇ ਹੋ ਨਾ, ਤੁਸੀਂ ਉਹਦੇ ਤੇ ਅਹਿਸਾਨ ਨਹੀਂ ਕਰਦੇ, ਤੁਸੀਂ ਆਪਣੇ ਆਪ ਤੇ ਅਹਿਸਾਨ ਕਰਦੇ ਹੋ। ਫ੍ਰੀਲੀ ਜੀਣਾ ਸ਼ੁਰੂ ਕਰ ਦਿੰਦੇ ਹੋ ਬਿਨਾਂ ਬੋਝ ਤੋਂ। ਮੇਰਾ ਕੋਈ ਦੁਸ਼ਮਣ ਨਹੀਂ, ਮੈਂ ਕਿਸੇ ਤੋਂ ਨਹੀਂ ਸੜਦਾ। ਪਰਮਾਤਮਾ ਸਰਬੱਤ ਦਾ ਭਲਾ ਮੰਗਿਆ ਕਰ, ਸਭ ਦਾ ਭਲਾ ਮੰਗਿਆ ਕਰ। ਪਰਮਾਤਮਾ ਸਭ ਦੀਆਂ ਮਾਵਾਂ ਹੱਸਦੀਆਂ ਵਸਦੀਆਂ ਰਹਿਣ, ਸਭ ਦੇ ਜਵਾਕ ਹੱਸਦੇ ਵਸਦੇ ਰਹਿਣ। ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਰੂਬਰੂ ਹੋ ਕੇ। ਜਿਹੜੇ ਬੱਚੇ ਮੇਰੀਆਂ ਗੱਲਾਂ ਹਜੇ ਨਹੀਂ ਸਮਝ ਪਾ ਰਹੇ, ਤੁਸੀਂ ਜ਼ਰੂਰ ਬੈਠਿਓ ਜਾ ਕੇ ਅੱਜ ਆਪਣੇ ਬੱਚਿਆਂ ਨਾਲ, ਉਹਨਾਂ ਨੂੰ ਸਮਝਾਇਓ ਇਨਸਾਨੀਅਤ ਦਾ ਪਾਠ। ਸਾਡੀ ਲੋਕੇਸ਼ਨ ਮਾਡਲ ਟਾਊਨ ਹੈ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਨਾਲ ਟਿਊਸ਼ਨ ਮਾਰਕੀਟ। ਆਪਣੇ ਬੱਚਿਆਂ ਨੂੰ ਇੱਕ ਵਾਰੀ ਉੱਥੇ ਜ਼ਰੂਰ ਲੈ ਕੇ ਆਇਓ। ਜਿਵੇਂ ਐਗਜ਼ੀਬਿਸ਼ਨ ਤੇ ਲੈ ਕੇ ਜਾਂਦੇ ਹੋ, ਘੁਮਾਉਣ ਲੈ ਕੇ ਜਾਂਦੇ ਹੋ, ਉੱਥੇ ਵੀ ਲੈ ਕੇ ਆਇਓ। ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੂਗੀ ਕਿ ਕਿਵੇਂ ਛੋਟੇ ਛੋਟੇ ਬੱਚੇ ਬਿਨਾਂ ਇਲਾਜ ਤੋਂ ਤੜਪਦੇ ਨੇ ਤੇ ਮਾਵਾਂ ਦਾ ਰੋ ਰੋ ਕੇ ਕੀ ਹਾਲ ਹੁੰਦਾ।
ਤੁਸੀਂ ਆਪਣੇ ਬੱਚਿਆਂ ਦੀ ਪਰਵਰਿਸ਼ ਕੀਤੀ ਚਾਂਦੀ ਦੇ ਚਮਚ ਨਾਲ ਹੈ, ਉਹਨਾਂ ਨੂੰ ਕਦਰ ਨਹੀਂ ਪਤਾ ਲੱਗਣੀ। ਜਿਹੜਾ ਬੱਚਾ ਜੰਮਿਆ ਹੀ ਚਾਂਦੀ ਦੇ ਚਮਚ ਮੂੰਹ 'ਚ ਨਾਲ ਹੈ, ਉਹਨੂੰ ਕੀ ਪਤਾ ਕਿ ਖਾਲੀ ਪੇਟ ਭੁੱਖ ਦਾ ਕੀ ਹਾਲ ਹੁੰਦਾ। ਉਹਨੂੰ ਕੀ ਪਤਾ ਮਾਂ-ਬਾਪ ਨੇ ਬੱਚੇ ਕਿਵੇਂ ਪਾਲੇ ਨੇ। ਬੱਚਿਆਂ ਨੂੰ ਸਿਖਾਓ ਕਿ ਬੱਚੇ ਤੁਸੀਂ ਬਲੈਸਡ ਹੋ, ਹੋਰ ਬੱਚੇ ਵੀ ਦੁਨੀਆ 'ਚ ਬਹੁਤ ਨੇ ਜਿਨ੍ਹਾਂ ਕੋਲ ਸਭ ਕੁਝ ਹੈ ਨਹੀਂ। ਤਾਂ ਬਹੁਤ ਬਹੁਤ ਧੰਨਵਾਦ, ਬੜਾ ਚੰਗਾ ਲੱਗਿਆ ਅੱਜ ਤੁਹਾਨੂੰ ਸਾਰਿਆਂ ਨੂੰ ਮਿਲ ਕੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਰੀ ਕ੍ਰਿਸਮਸ। ਮੈਂ ਕਿਸੇ ਦਾ ਦੋਖੀ ਨਹੀਂ ਹੈਗਾ। ਮੇਰੇ ਲਈ ਜ਼ਿੰਦਗੀ 'ਚ ਸਭ ਤੋਂ ਵੱਡਾ ਧਰਮ ਹੀ ਇਨਸਾਨੀਅਤ ਹੈ। ਉਹਦੇ ਤੇ ਡਿਬੇਟ ਕਰ ਲਓ ਜਿੰਨੀ ਕਰਨੀ ਹੈ। ਉਹ ਅਲੱਗ-ਅਲੱਗ ਰੂਪਾਂ ਦੇ ਵਿੱਚ ਨੀਚੇ ਆਇਆ ਸੀਗਾ ਸਾਨੂੰ ਸਮਝਾਉਣ ਦੇ ਲਈ, ਭਾਵੇਂ ਪ੍ਰਭੂ ਰਾਮ ਕਹਿ ਲਓ, ਭਾਵੇਂ ਗੁਰੂ ਨਾਨਕ ਦੇਵ ਜੀ ਕਹਿ ਲਓ। ਸਾਡੇ ਵਾਲੇ ਵੰਡੀਆਂ ਪਾ ਕੇ ਬਹਿ ਗਏ ਕਿ ਮੈਂ ਤਾਂ ਹਿੰਦੂ ਹੂੰ ਜੀ, ਮੈਂ ਤਾਂ ਸਿੱਖ ਹੂੰ ਜੀ। ਤੂੰ ਇਨਸਾਨ ਨਹੀਂ ਤਾਂ ਤੂੰ ਕੁਝ ਵੀ ਨਹੀਂ। ਉਹਦਾ ਆਕਾਰ ਤਾਂ ਕੋਈ ਹੈ ਹੀ ਨਹੀਂ, ਨਿਰੰਕਾਰ ਹੈ। ਉਹ ਤਾਂ ਸਾਰਿਆਂ ਕਿਤੇ ਹੈ, ਉਹ ਤਾਂ ਸਾਰਿਆਂ ਦੇ ਵਿੱਚ ਹੈ, ਤੁਹਾਡੇ ਵਿੱਚ ਵੀ ਹੈ, ਮੇਰੇ ਵਿੱਚ ਵੀ ਹੈ, ਹਵਾ 'ਚ ਵੀ ਹੈ, ਪਾਣੀ 'ਚ ਵੀ ਹੈ, ਪੇੜਾਂ 'ਚ ਵੀ ਹੈ, ਸਾਰੇ ਕਿਤੇ। ਇੱਕ ਰੱਬ ਦਾ ਬਣਾਇਆ ਜੀ ਕਿਵੇਂ ਦੂਜੇ ਰੱਬ ਦੇ ਬਣਾਏ ਜੀ ਨੂੰ ਹੇਟ ਕਰ ਸਕਦਾ? ਸਮਝ ਤੋਂ ਬਾਹਰ। ਬਹੁਤ ਬਹੁਤ ਧੰਨਵਾਦ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਬਹੁਤ ਧੰਨਵਾਦ, thank you.